ਸਾਡੇ ਅ, ਘਰਾਂ ਦੇ ਚੁੱਲ੍ਹਿਆਂ ਦੀ ਅੱਗ ਮਗਣੀ ਚਾਹੀਦੀ ਆ, ਸਾਨੂੰ ਰੁਜ਼ਗਾਰ ਚਾਹੀਦਾ। ਇਸ ਕਰਕੇ ਇੱਥੇ ਅਸੀਂ ਪਹੁੰਚੇ ਸੀ। ਜੇ ਰੁਜ਼ਗਾਰ ਨਹੀਂ, ਉਹਨੂੰ ਹੋਰ ਤਿੱਖਾ ਰੂਪ ਦਿੱਤਾ ਜਾਊਗਾ। ਜਿਸ ਤਰੀਕੇ ਦੇ ਨਾਲ ਅੱਜ ਜਿਹੜਾ ਅਸੀਂ ਅ, ਬਸੰਤ ਪੰਚਮੀ
SA News Punjab ਤੋਂ ਦਰਸ਼ਕੋ, ਅੱਜ ਦੋ ਫਰਵਰੀ ਦੋ ਹਜ਼ਾਰ ਪੱਚੀ ਬਸੰਤ ਪੰਚਮੀ ਵਾਲੇ ਦਿਨ ਈ ਟੀ ਟੀ ਟੈਟ ਪਾਸ ਅਧਿਆਪਕ ਯੂਨੀਅਨ ਉਨਾਹਠ ਚੁਰਾਨਵੇਂ ਬੈਕਲਾਗ ਵੱਲੋਂ ਸ਼੍ਰੀ ਭਗਵੰਤ ਸਿੰਘ ਮਾਨ ਪੰਜਾਬ ਮੁੱਖ ਮੰਤਰੀ ਜੀ ਦੀ ਰਿਹਾਇਸ਼ ਦਾ ਘਿਰਾਓ ਕੀਤਾ ਗਿਆ। ਇਸ ਮੌਕੇ ਤੇ ਪਹੁੰਚੇ ਹੋਏ ਅਧਿਆਪਕ ਯੂਨੀਅਨ ਦੇ ਮੈਂਬਰਾਂ ਦਾ ਕਹਿਣਾ ਸੀ ਕਿ ਅਸੀਂ ਲਗਾਤਾਰ ਪਿਛਲੇ ਨੱਬੇ ਦਿਨ, ਤਿੰਨ ਮਹੀਨੇ ਤੋਂ ਪੰਜਾਬ ਸਿੱਖਿਆ ਮੰਤਰੀ ਸ਼੍ਰੀ ਹਰਜੋਤ ਬੈਂਸ ਜੀ ਦੀ ਰਿਹਾਇਸ਼ ਦਾ ਘਿਰਾਓ ਕੀਤਾ ਹੋਇਆ ਸੀ। ਉੱਥੇ ਵੀ ਸਾਡੀਆਂ ਮੰਗਾਂ ਨੂੰ ਪੰਜਾਬ ਸਿੱਖਿਆ ਮੰਤਰੀ ਵੱਲੋਂ ਅਣਗੌਲਾ ਕੀਤਾ ਗਿਆ। ਅੱਜ ਬਸੰਤ ਪੰਚਮੀ ਵਾਲੇ ਦਿਨ ਪਤੰਗਾਂ ਦੇ ਉੱਤੇ ਸੁਨੇਹਾ ਲਿਖ ਕੇ ਮੁੱਖ ਮੰਤਰੀ ਦੇ ਨਾਮ ਤੋਂ ਅਧਿਆਪਕ ਯੂਨੀਅਨ ਦੇ ਮੈਂਬਰਾਂ ਵੱਲੋਂ ਉਡਾਇਆ ਗਿਆ ਔਰ ਮੁੱਖ ਮੰਤਰੀ ਜੀ ਦੇ ਨਾਮ ਤੇ ਸੁਨੇਹਾ ਭੇਜਿਆ ਗਿਆ। ਇਸ ਮੌਕੇ ਤੇ ਪਹੁੰਚੇ ਹੋਏ ਅਧਿਆਪਕ ਯੂਨੀਅਨ ਦੇ ਮੈਂਬਰਾਂ ਦਾ ਕਹਿਣਾ ਸੀ ਕਿ ਅਗਰ ਅਜੇ ਵੀ ਸਾਡੀਆਂ ਮੰਗਾਂ ਨੂੰ ਨਾ ਮੰਨਿਆ ਗਿਆ ਤਾਂ ਇਸ ਸੰਘਰਸ਼ ਨੂੰ ਅਸੀਂ ਹੋਰ ਤੇਜ਼ ਕਰਾਂਗੇ। ਹੁਣ ਅਸੀਂ ਕੁਝ ਅਧਿਆਪਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਵਿਚਾਰ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ ਆ ਜੀ ਆਪਣਾ?
ਬਲਵਿੰਦਰ ਸਿੰਘ।
ਕਿਹੜੀ ਯੂਨੀਅਨ ਆ?
ਆਪਣੀ ਈ ਟੀ ਟੀ ਉਨਾਹਠ ਸੌ ਚੁਰਾਨਵੇਂ ਬੈਕਲੌਗ ਯੂਨੀਅਨ ਹੈ।
ਕੀ ਕਹਿਣਾ ਚਾਹੋਗੇ, ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਹੋ ਆਪਣੀਆਂ ਮੰਗਾਂ ਨੂੰ ਲੈ ਕੇ?
ਅ, ਸਰ, ਇਹ ਅ, ਮੰਗਾਂ ਸਾਨੂੰ ਅ, ਲਗਾਤਾਰ ਜਿਹੜਾ ਤਿੰਨ ਸਾਲ ਹੋ ਗਏ ਤਕਰੀਬਨ ਹੀ ਅ, ਭਰਤੀ ਆਈ ਨੂੰ। ਅਸੀਂ ਬਹੁਤ ਵਾਰੀ, ਅੱਜ ਪਹਿਲੀ ਵਾਰੀ ਨਹੀਂ ਇੱਥੇ ਆਏ, ਬਹੁਤ ਵਾਰੀ ਇੱਥੋਂ ਇੱਥੇ ਆਏ ਆ ਤੇ ਕਿੰਨੀ ਵਾਰੀ ਅ, ਜਿਹੜਾ ਸਾਨੂੰ ਅ, ਨੌਕਰੀ ਦੀ ਅ, ਦੇਣ ਦੀ ਬਜਾਏ ਜਿਹੜਾ ਇੱਥੋਂ ਲਾਠੀ ਚਾਰਜ ਦੇ ਰੂਪ ਦੇ ਵਿੱਚ ਅ, ਪੁਲਿਸ ਪ੍ਰਸ਼ਾਸਨ ਵੱਲੋਂ ਅ, ਡੰਡੇ ਵਰਾਏ ਜਾਂਦੇ ਆ, ਅ, ਭੈਣਾਂ ਦੀਆਂ ਚੁੰਨੀਆਂ ਉਤਾਰੀਆਂ ਜਾਂਦੀਆਂ ਨੇ, ਵੀਰਾਂ ਦੀਆਂ ਜਿਹੜੀਆਂ ਪੱਗਾਂ ਉਤਾਰੀਆਂ ਜਾਂਦੀਆਂ ਨੇ। ਇਸ ਤਰੀਕੇ ਦੇ ਨਾਲ ਅ, ਮਿਲਣੀ ਤਾਂ ਸਾਨੂੰ ਨੌਕਰੀ ਚਾਹੀਦੀ ਆ, ਭੇਜਣਾ ਸਾਨੂੰ ਸਕੂਲਾਂ ਦੇ ਵਿੱਚ ਚਾਹੀਦਾ, ਪਰ ਇਹ ਥਾਣੇ ਕਚਹਿਰੀਆਂ ਦੇ ਵਿੱਚ ਜਿਹੜਾ ਸਾਨੂੰ ਭੇਜਦੇ ਆ, ਜੇਲ੍ਹਾਂ ਦੇ ਵਿੱਚ ਭੇਜਦੇ ਆ ਜੀ। ਅ, ਉਹਨਾਂ ਸਾਰੀਆਂ ਚੀਜ਼ਾਂ ਤੋਂ ਅੱਕ ਕੇ ਹੀ ਅਸੀਂ ਹੁਣ ਇਸ ਅ, ਤਰੀਕੇ ਦੇ ਐਕਸ਼ਨ ਜਿਹੜਾ ਕਰ ਰਹੇ ਆ, ਸੰਘਰਸ਼ ਕਰ ਰਹੇ ਆ। ਸਾਨੂੰ ਰੁਜ਼ਗਾਰ ਚਾਹੀਦਾ। ਸਾਡੀ ਭਰਤੀ ਆਈ ਸੀਗੀ, ਉਹਦੇ ਵਿੱਚ ਉਨੱਤੀ ਸੌ ਚੁਰਾਨਵੇਂ ਬੈਕਲੌਗ ਹੈ ਜੀ। ਅ, ਅਸੀਂ ਸਾਡੀ ਇੱਕੋ ਇੱਕ ਮੰਗ ਹੈ, ਜਿਹੜਾ ਬੈਕਲੌਗ ਨੂੰ ਪੂਰਾ ਕੀਤਾ ਜਾਵੇ। ਅ, ਸਾਰੀ ਭਰਤੀ ਜਿੰਨੇ ਵੀ ਸਕਰੂਟਨੀ ਕਰਵਾ ਚੁੱਕੇ ਆ ਅ, ਬੇਰੁਜ਼ਗਾਰ ਅ, ਅਧਿਆਪਕ ਨੇ, ਉਹਨਾਂ ਨੂੰ ਸਕੂਲਾਂ ਦੇ ਵਿੱਚ ਭੇਜਿਆ ਜਾਵੇ। ਅ, ਇਹ ਅਲੱਗ-ਅਲੱਗ ਮੁੱਦੇ ਬਣਾ ਕੇ ਜਿਹੜਾ ਅ, ਬੇਰੁਜ਼ਗਾਰਾਂ ਨੂੰ ਨਿਰਾਸ਼ ਕਰ ਰਹੇ ਆ, ਹਤਾਸ਼ ਕਰ ਰਹੇ ਆ, ਅ, ਸੰਘਰਸ਼ ਦਾ ਜਿਹੜਾ ਰੂਪ ਆ ਉਹਨੂੰ ਅ, ਮੱਠਾ ਪਾਉਣ ਦੇ ਲਈ ਕਦੇ ਕੋਈ ਡਬਲਿੰਗ ਦਾ ਮੁੱਦਾ ਛੇੜ ਲੈਂਦੇ ਆ, ਕਦੇ ਕੋਈ ਕਿਸੇ ਤਰੀਕੇ ਦਾ ਮੁੱਦਾ ਛੇੜ ਲੈਂਦੇ ਆ। ਅ, ਬੇਰੁਜ਼ਗਾਰ ਸਾਥੀ ਜਿਹੜੇ ਲਿਸਟ ਦੇ ਵਿੱਚ ਆਉਂਦੇ ਵੀ ਆ, ਉਹ ਵੀ ਬਾਹਰ ਹੋ ਜਾਂਦੇ ਆ। ਸਾਡੀ ਇੱਕੋ ਇੱਕ ਮੰਗ ਹੈ, ਜਿਹੜੀ ਉਨਾਹਠ ਸੌ ਚੁਰਾਨਵੇਂ ਭਰਤੀ ਆ, ਚੁਰੰਜਾ ਸੌ ਬੰਦੇ ਦੀ ਅ, ਤਕਰੀਬਨ ਜਿਹੜੀ ਸਕਰੂਟਨੀ ਹੋਈ ਹੋਈ ਆ, ਉਹਨਾਂ ਨੂੰ ਸਕੂਲਾਂ ਦੇ ਵਿੱਚ ਜੁਆਇਨਿੰਗ ਲੈਟਰ ਦੇ ਕੇ ਭੇਜਿਆ ਜਾਵੇ। ਜੇ ਸਾਡੀ ਭਰਤੀ ਨਹੀਂ ਪੂਰੀ ਕਰਦੇ ਤਾਂ ਆਉਣ ਵਾਲੇ ਦੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਆ, ਉਹਨੂੰ ਹੋਰ ਤਿੱਖਾ ਰੂਪ ਦਿੱਤਾ ਜਾਊਗਾ। ਜਿਸ ਤਰੀਕੇ ਦੇ ਨਾਲ ਅੱਜ ਜਿਹੜਾ ਅਸੀਂ ਅ, ਬਸੰਤ ਪੰਚਮੀ ਦੇ ਅ, ਵਾਲੇ ਦਿਨ ਜਿਹੜਾ ਅਸੀਂ ਸੰਕੇਤਕ ਰੂਪ ਦੇ ਵਿੱਚ ਅ, ਬਸੰਤ ਪੰਚਮੀ ਅ, ਮਨਾਈ ਆ ਜਿਹੜੀ, ਕਿਉਂਕਿ ਜਿਹੜਾ ਸਾਡਾ ਅ, ਸਾਡੀ ਮੰਗ ਆ, ਉਹਨੂੰ ਅਸੀਂ ਉਭਾਰ ਕੇ ਅੱਗੇ ਲੈ ਕੇ ਆਏ ਆ, ਲੋਕਾਂ ਦੇ ਵਿੱਚ ਅਸੀਂ ਲੈ ਕੇ ਆਏ ਆ, ਕਿਉਂਕਿ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ ਅ, ਗੱਲ ਲੈ ਕੇ ਜਾਵਾਂਗੇ। ਅ, ਜਿਸ ਤਰ੍ਹਾਂ ਅਸੀਂ ਪਤੰਗ ਦੇ ਉੱਪਰ ਲਿਖਿਆ, ਤੁਸੀਂ ਪੜ੍ਹ ਵੀ ਰਹੇ ਹੋ, ਵੀਡੀਓ ਦੇ ਵਿੱਚ ਦਿਖ ਵੀ ਰਿਹਾ, ਪੰਜਾਬ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਉਨਾਹਠ ਸੌ ਚੁਰਾਨਵੇਂ ਭਰਤੀ ਪੂਰੀ ਕਰੋ, ਅ, ਬੈਕਲੌਗ ਦਾ ਜਿਹੜਾ ਅ, ਮਸਲਾ ਉਹ ਹੱਲ ਕਰੋ। ਅ, ਸੰਕੇਤਕ ਜਿਹੜੀ ਬਸੰਤ ਪੰਚਮੀ ਅਸੀਂ ਮਨਾਈ ਆ, ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਅ, ਇਹ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਆਉਂਦੇ ਆ, ਭਾਵੇਂ ਉਹ ਮੁੱਖ ਮੰਤਰੀ ਸਾਹਿਬ ਹੋਣ, ਭਾਵੇਂ ਸਿੱਖਿਆ ਮੰਤਰੀ ਸਾਹਿਬ ਹੋਣ, ਜਦੋਂ ਵੀ ਆਲੇ ਦੁਆਲੇ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਕੋਈ ਪ੍ਰੋਗਰਾਮ ਕਰਦੇ ਆ ਤਾਂ ਅਸੀਂ ਉਹਦਾ ਵਿਰੋਧ ਕਰਾਂਗੇ, ਕਾਲੀਆਂ ਝੰਡੀਆਂ ਦਿਖਾਵਾਂਗੇ। ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦੀ ਸੀਆਈਡੀ, ਇੱਥੋਂ ਦੀ ਸਪੈਸ਼ਲ ਬ੍ਰਾਂਚ ਇਹ ਗੱਲ ਨੋਟ ਕਰ ਲਵੇ, ਸਾਨੂੰ ਕਿਸੇ ਪਰਚੇ ਦਾ ਡਰ ਨਹੀਂ, ਸਾਨੂੰ ਰੁਜ਼ਗਾਰ ਚਾਹੀਦਾ। ਸਾਡੇ ਕੋਲ ਅ, ਪਾਉਣ ਲਈ ਬਹੁਤ ਕੁਝ ਆ, ਗਵਾਉਣ ਲਈ ਜਿਹੜਾ ਅ, ਸਾਡੇ ਕੋਲ ਕੁਝ ਨਹੀਂ ਹੈਗਾ। ਅਸੀਂ ਬੇਰੁਜ਼ਗਾਰ ਆ, ਸਾਡੇ ਅ, ਘਰਾਂ ਦੇ ਚੁੱਲ੍ਹਿਆਂ ਦੀ ਅੱਗ ਮਗਣੀ ਚਾਹੀਦੀ ਆ, ਸਾਨੂੰ ਰੁਜ਼ਗਾਰ ਚਾਹੀਦਾ। ਇਸ ਕਰਕੇ ਇੱਥੇ ਅਸੀਂ ਪਹੁੰਚੇ ਸੀ। ਜੇ ਰੁਜ਼ਗਾਰ ਨਹੀਂ ਦਿੰਦੇ ਤਾਂ ਅਸੀਂ ਤਿੱਖਾ ਐਕਸ਼ਨ ਇਸ ਤੋਂ ਵੀ ਵੱਧ ਚੜ੍ਹ ਕੇ ਕਰਾਂਗੇ।
ਇੱਕ ਕੋਈ ਲੜਕੀ।
ਜਿਹੜਾ ਸੰਘਰਸ਼ ਆ, ਉਹਨੂੰ ਹੋਰ ਤਿੱਖਾ ਰੂਪ ਦਿੱਤਾ ਜਾਊਗਾ। ਜਿਸ ਤਰੀਕੇ ਦੇ ਨਾਲ ਅੱਜ ਜਿਹੜਾ ਅਸੀਂ ਅ, ਬਸੰਤ ਪੰਚਮੀ ਦੇ ਅ, ਵਾਲੇ ਦਿਨ ਜਿਹੜਾ ਅਸੀਂ